ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਵੈਲਵਟ ਦੇ ਸੂਟ ਲੈ ਕੇ ਆਏ ਹਾਂ ਤੇ ਕਈ ਹੋਰ ਫੈਬਰਿਕ ਦੇ ਉੱਤੇ ਵੀ ਆਪਾਂ ਇਹਦੇ ਵਿੱਚ ਸੂਟ ਲੈ ਕੇ ਆਏ ਹਾਂ। ਐਂਡ ਤੱਕ ਜ਼ਰੂਰ ਦੇਖਿਓ। ਇਹ ਵੈਲਵਟ ਸ਼ਨੀਲ ਦੇ ਸੂਟ ਆਉਣਗੇ, ਪਿਓਰ ਸ਼ਨੀਲ ਦੇ। ਇਹ ਵਾਲਾ ਟੈਬੀ ਸਿਲਕ ਦੇ ਵਿੱਚ ਆਏਗਾ। ਸਾਰੇ ਸੂਟ ਪਾਰਟੀ ਵੇਅਰ ਨੇ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਨੇ। ਵੈਲਵਟ ਦਾ ਸੂਟ ਹੈ ਜੀ ਤੇ ਇਹਨਾਂ ਦੇ ਉੱਪਰ ਪ੍ਰੋਪਰ ਹੈਂਡ ਵਰਕ ਹੁੰਦਾ, ਤਾਂ ਕਰਕੇ ਇਹ ਤੁਹਾਨੂੰ ਕੋਸਟਲੀ ਲੱਗਦੇ ਹੋਣਗੇ, ਬਟ ਇਹ ਆਪਣੇ ਸਾਰੇ ਨਾਲੋਂ ਬਹੁਤ ਜ਼ਿਆਦਾ ਪ੍ਰਾਈਸ ਘੱਟ ਆਪਾਂ ਹੁੰਦਾ ਆਪਣਾ ਪ੍ਰਾਈਸ, ਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੀ ਸ਼ਰਟ ਗਲਾਸ ਔਰਗੈਂਜ਼ਾ ਦੀ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਇਹ ਨਿਊ ਆਇਆ ਗਲਾਸ ਔਰਗੈਂਜ਼ਾ, ਤੇ ਨਾਲ ਸ਼ਾਤੂਨ ਦੀ ਬਾਟਮ ਤੇ ਨਾਲ ਦੁਪੱਟਾ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੁਸੀਂ ਇਹਨਾਂ ਨੂੰ ਜਲਦੀ ਜਲਦੀ ਔਡਰ ਕਰ ਸਕਦੇ ਹੋ। ਪਿਓਰ ਸਿਲਕ ਦਾ ਸੂਟ ਆਏਗਾ ਜੀ ਤੇ ਨਾਲ ਦੁਪੱਟਾ ਵੀ ਪਿਓਰ ਸਿਲਕ ਬਨਾਰਸੀ ਦੇ ਵਿੱਚ ਬਣਿਆ ਹੋਇਆ। ਤੇ ਇਹ ਵਾਲੇ ਬਰਬਰੀ ਦੇ ਵਿੱਚ ਸੂਟ ਆਏ ਨੇ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸੂਟ ਨੇ। ਮਾਰਕੀਟ ਦੇ ਵਿੱਚ ਪੱਚੀ ਸੌ ਛੱਬੀ ਸੌ ਤੋਂ ਘੱਟ ਨਹੀਂ ਹੈਗਾ ਤੇ ਇਹ ਪ੍ਰਾਈਸ ਬਹੁਤ ਘੱਟ ਹੈ ਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲਾ ਵੀ ਗਲਾਸ ਔਰਗੈਂਜ਼ਾ ਦੇ ਵਿੱਚ ਬਣੇ ਹੋਏ ਨੇ ਸੂਟ ਤੇ ਬਹੁਤ ਜ਼ਿਆਦਾ ਸੋਹਣੇ ਨੇ। ਇਹ ਫਰਕਾਵਾਦੀ ਸੂਟ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਬਾਟਮ ਦੇ ਉੱਪਰ ਵੀ ਵਰਕ ਰਹੇਗਾ, ਬਾਜ਼ੂ, ਦੁਪੱਟਾ ਸਾਰੇ ਦੇ ਉੱਪਰ ਹੈਂਡ ਵਰਕ ਰਹੇਗਾ। ਕਲਰ ਆਪਸ਼ਨ ਦਿੱਤੀ ਹੋਈ ਹੈ ਆਪਾਂ ਤੁਹਾਨੂੰ ਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ ਜੀ ਇਹਨਾਂ ਦੀ। ਤੇ ਇਹ ਵਾਲੇ ਸ਼ਰਾਰਾ ਸੂਟ ਨੇ, ਅਨਸਟਿਚ ਹੋਣਗੇ, ਕ੍ਰਸ਼ ਦਾ ਫੈਬਰਿਕ ਰਹੇਗਾ। ਇਹ ਵੈਲਵਟ ਦਾ ਸੂਟ ਹੈ ਜੀ। Thank you so much video ਦੇਖਣ।